ਸਤਿ ਸ਼੍ਰੀ ਅਕਾਲ ਜੀ ਮੈਂ ਧਰਮਿੰਦਰ ਮੰਡਲ ਏਰੀਆ ਦੇ ਵਿੱਚ ਖੜੇ ਆ ਬੇੜੀਆਂ ਦੇ ਵਿੱਚ ਹੁਣ ਸਫ਼ਰ ਹੋ ਰਿਹਾ ਇੱਥੋਂ ਲੋਕਾਂ ਦਾ। ਮੇਰੇ ਨਾਲ ਇਹ ਬਜ਼ੁਰਗ ਹੈਗੇ ਆ ਸਿਲੰਡਰ ਫੜ ਲਓ ਪਹਿਲਾਂ ਤੇ ਕਿਉਂਕਿ ਸਿਲੰਡਰਾਂ ਦੀ ਗੱਡੀ ਆਈ ਹੈ ਇੰਡੀਅਨ ਦੀ ਡਮਟਾਲ ਤੋਂ ਤੇ ਪੂਰੇ ਪਿੰਡ ਦੋ ਤਿੰਨ ਪਿੰਡਾਂ ਦੇ ਜਿਹੜੇ ਸਿਲੰਡਰ ਹੈ ਹੁਣ ਇਹ ਇੱਥੋਂ ਪੈਦਲ ਲੈ ਕੇ ਭਰਾ ਕੇ ਤੇ ਅੱਗੇ ਬੇੜੀ ਤੋਂ ਪਾਰ ਕਰ ਰਹੇ ਆ ਉਹ ਹੇਮਰਾਜ ਹੁਣੀ ਉਹ ਉੱਪਰ ਦੂਜੀ ਬੇੜੀ ਤੇ ਜਾ ਰਹੇ ਆ ਤੁਹਾਡਾ ਕੀ ਨਾਂ ਹੈ ਜਾਂ ਮਲਕੀਤ ਸਿੰਘ ਜੀ ਤੁਹਾਡਾ ਨਾਂ ਹੈ।
ਕਿਆ ਨਾ ਜੀ ਮਲਕੀਤ ਸਿੰਘ ਹੈ ਜੀ।
ਤੇ ਹੁਣ ਹੜ੍ਹ ਤੋਂ ਬਾਅਦ ਤੁਸੀਂ ਆਪ ਦੱਸ ਰਹੇ ਵੀ ਆਪ ਹੀ ਬੇੜੀ ਮੈਂ ਤਾਂ ਕਿਹਾ ਵੀ ਬੰਦਾ ਇੱਕ ਜਿਹੜਾ ਐਕਸਪਰਟ ਹੈ ਉਹੀ ਚਲਾਉਂਦਾ ਇਹ ਸਾਰੇ ਚਲਾ ਲੈਂਦੇ ਬੇੜੀ ਇੱਧਰ
ਇਹ ਸਾਰੇ ਜਿਹੜੇ ਪੁਰਾਣੇ ਨਾ ਸਾਡੀ ਉਮਰ ਦੇ ਉਹ ਸਾਰਾ ਹੀ ਚਲਾ ਲੈਂਦੇ।
ਹਾਂ। ਕਿੰਨੀ ਉਮਰ ਹੋ ਗਈ ਤੁਹਾਡੀ 62 ਸਾਲ ਮਤਲਬ ਕਿਸ਼ਤੀਆਂ ਤੁਸੀਂ ਪਹਿਲਾਂ ਚਲਾਈਆਂ ਹੈ।
ਮੇਰੀ 60 62 ਸਾਲ ਉਮਰ ਹੋ ਗਈ। ਹਾਂਜੀ ਹਾਂਜੀ ਹਾਂਜੀ
ਕ- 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 ਕਦੋਂ ਤੋਂ ਮਤਲਬ ਸਿੱਖੀ ਕਿੱਦਾਂ ਇਹ ਕਿੱਦਾਂ ਲੱਗਾ ਪਤਾ?
ਇਹ ਜਦੋਂ ਠੇਕੇ ਇੱਥੇ ਹੁੰਦੇ ਨਾ ਆਹ ਬੇੜੀ ਇੱਥੇ ਰਹਿੰਦੀ ਦਰਿਆ ਵਗਦੇ ਇਹ ਤਾਂ ਅਸੀਂ ਨਹਾਣਾ ਵੀ ਤਾਰੀ ਵੀ ਸਾਨੂੰ ਆਂਦੀ ਹੈ ਸਭ ਕੁਝ ਤੇ
ਹਾਂ ਹਾਂ
ਇਹ ਪਹਿਲਾਂ ਹੀ ਬੇੜੀ ਇੱਥੇ ਹੀ ਪਾਉਂਦੀ ਸੀ ਪੁਰਾਣੀ ਭਲੇ
ਅੱਜ ਅਸੀਂ
ਤੇ ਪੁਰਾਣੀ
ਜ਼ਮਾਨੇ 'ਚ ਆ ਉਹੀ ਟਿਕਾਣਾ ਆਈ ਗਿਆ।
ਤਿਉੜਿਆਂ ਸਕੂਲ ਪੜ੍ਹਦੇ ਰਹੇ ਹਾਂ, ਤਾਂ ਵੀ ਬੇੜੀ ਟੱਪ ਕੇ ਜਾਣਾ ਇੱਥੋਂ ਮੈਂ ਉਹ ਉੱਥੋਂ ਪੰਜਵੀਂ ਤੱਕ ਥਾ ਨਾ ਪਹਿਲੋਂ ਫਿਰ ਨਹੀਂ ਮੰਡ ਮਿਆਣੀ।
ਤੇ ਤੁਹਾਡੇ ਆਪਣੇ ਪਿੰਡ 'ਚ ਸਕੂਲ ਨਹੀਂ ਹੈਗਾ ਠੀਕ ਹੈ ਜਿਹੜਾ ਉਹ ਮੰਡ ਸਨੌਰ 'ਚ ਤੁਹਾਡਾ ਕੀ ਹੈ ਮੰਡ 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 ਮਿਆਣੀ 'ਚ ਜਿਹੜਾ ਸਕੂਲ ਹੈ।
ਹਾਂਜੀ ਹਾਂਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਤਿਉੜਿਆਂ ਗਏ ਛੇਵੀਂ ਚ ਇਹ ਅੱਠਵੀਂ ਤੱਕ ਇੱਥੇ ਆ ਇਸ ਤੋਂ ਬਾਅਦ ਫਿਰ ਅਸੀਂ ਠਾਕੁਰ ਦੁਆਰਾ ਪੜ੍ਹੇ ਇਹ ਦਸਵੀਂ ਤੱਕ ਹਾਂਜੀ
ਠੀਕ ਹੈ ਹੂੰ ਹੂੰ ਠੀਕ ਹੈ ਤੇ ਹੁਣ ਕਿੰਨੇ ਸਾਲਾਂ ਬਾਅਦ ਚਲਾਈ ਹੈ ਬੇੜੀ ਇਹ
ਇਹ ਹੁਣ ਤਾਂ ਬੇੜੀ ਤਾਂ ਤਕਰੀਬਨ ਹੋ ਹੀ ਗਏ ਹੋਣੇ ਮੈਂ ਹੈ 88 ਚ ਬੰਦੇ ਕੱਢੇ ਆ ਅਸੀਂ
ਹੈ
88 ਚ ਬਾਅਦ ਹੀ ਚਲਾਈ ਆ 88
88 ਤੋਂ ਬਾਅਦ ਚਲਾਈ ਮਤਲਬ ਕਿ ਹੁਣ ਦੇਸ਼ ਦੀ ਜ਼ਿਆਦਾ ਤਰੱਕੀ ਹੋ ਗਈ ਹੈ ਨਾ ਵੀ ਬੇ- ਪਹਿਲਾਂ ਚੱਲ ਕੇ 88 ਚ ਬੇੜੀ ਛੱਡੀ ਤੁਸੀਂ ਆ ਗਏ ਆਖਰੀ ਵਾਰ ਤੇ 88 ਤੋਂ ਆ ਕੇ ਹੁਣ 2025 ਫਿਰ ਬੇੜੀ ਤੇ ਆ ਗਏ ਤੇ ਇਹਦਾ ਮਤਲਬ ਹੁਣ ਸੜਕਾਂ ਜਿਹੜੇ ਵੱਡੇ ਜਿਹੜੇ ਪੈਸੇ ਪ੍ਰਧਾਨ ਮੰਤਰੀ ਮੰਤਰੀ ਰੋਲਾ ਪਾਉਂਦੇ ਬਣਾਤਾ ਇਹ ਤੁਹਾਨੂੰ ਤਾਂ ਆਉਂਦਾ ਬੇੜੀਆਂ ਤੱਕ ਹਾਂ
ਹਾਂਜੀ। ਹਾਂਜੀ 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 2025 ਆ ਗਏ ਕੁਛ ਨਹੀਂ ਬਣਿਆ ਜੀ ਜੇ ਆਹ ਸਾਡੀ ਇੰਨੀ ਜ਼ਿੰਦਗੀ ਹੋ ਗਈ ਹੈ ਗਾਹਾਂ ਬੱਚੇ ਵੀ ਹੋ ਗਏ ਹੈ ਗਾਹਾਂ ਬੁੱਢੇ ਹੋਣ ਵਾਲੇ ਹੋ ਗਏ ਨੇ ਇਹ ਇਦਾਂ ਦਾ ਹੀ ਸਿਲਸਿਲਾ ਦੇਖਿਆ ਅਸੀਂ ਤਾਂ ਇਦਾਂ ਦਾ ਹੀ ਦੇਖ ਗਾਹਾਂ
ਹਾਂ। ਤੇ ਇਹ ਇਹ ਇੱਧਰ ਸਾਡੇ ਨਾਲ ਹੈਗਾ ਇਹ- ਇਹ ਉਹ ਔਰਤਾਂ ਵੀ ਇੱਧਰ ਆਈਆਂ ਤੁਸੀਂ ਕਿੱਧਰ ਚੱਲੇ ਹੁਣ ਇਹ ਤੁਹਾਡੇ ਪਿੰਡ ਇੱਧਰ ਕੀ ਹੈ ਤੇ ਪੇਕੇ ਤੇ ਹੜ੍ਹ ਤੇ ਪੇਕੇ ਚ ਕੀ ਰਹਿਣ ਜਾਣਾ ਹੁਣ ਪ੍ਰਾਹੁਣਾ ਕੋਲ
ਤੇ ਕੀ ਕਰਨਾ ਦੇਖਣ ਜਾਣੇ ਪੈਣਾ ਕੀ ਕਰੀਏ
ਪਤਾ ਤਾਂ ਲੈਣਾ ਪੈਣਾ ਭੈਣ ਭਰਾਵਾਂ ਦਾ।
ਦੇਖਣ ਚੱਲੇ ਇਹ ਹੈ ਠੀਕ ਠਾਕ ਹੀ ਹੈ ਚਾਹੇ ਪਤਾ ਲੱਗਣਾ ਜਾ ਕੇ ਹੈ ਕੀ ਗੱਲ ਹੋਈ ਹੈ ਕੀ ਅ, ਕਿਹੜਾ ਪਿੰਡ ਹੈ ਉਹਦਾ ਤੁਹਾਡਾ ਅੱਛਾ ਤੁਹਾਡਾ ਮ- ਤੁਹਾਡਾ ਆਪਣਾ ਪਿੰਡ ਹੈ ਮੰਡ ਪੈਣੀ ਪੇਕੇ ਪੇਕੇ ਹੈ ਕੀ ਗੱਲ ਹੋਈ ਇੱਧਰ
ਹਾਂਜੀ। ਪਾਣੀ ਨਾਲ ਜ਼ਿਆਦਾ ਖਾਰ ਲੱਗਣ ਨਾਲ ਮਕਾਨ ਵੀ ਰੁੜ ਗਏ ਉਹਨਾਂ ਦੇ।
ਮਕਾਨ ਵੀ ਰੁੜ ਗਏ ਉਹਨਾਂ ਦੇ ਕੀ ਨਾਂ ਆਪ- ਤੁਹਾਡੇ ਪਰਿਵਾਰ ਦੇ ਜੀਆਂ ਦਾ ਜਿਨ੍ਹਾਂ ਦੇ ਮਕਾਨ ਰੁੜੇ ਆ
ਹਾਂਜੀ। ਮੇਰੇ ਪਿਤਾ ਹੁਣੇ ਤੇ ਗੁਜ਼ਰ ਗਏ ਆ, ਅੱਗੇ ਭਰਾ ਆ ਓਂਕਾਰ ਸਿੰਘ ਗੁਰਦਿਆਲ ਮੇਰੇ ਚਾਚੇ ਮੋਹਨ ਸਿੰਘ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਉਹਨਾਂ ਦਾ ਘਰ ਰੁੜ ਗਏ
ਜੇ ਤੂੰ ਨਹੀਂ ਨਾ ਜਾਣਾ ਤੇ ਸਿਲੰਡਰ ਰਹਿਣ ਦੇ ਬਾਹਰ ਮੇਰਾ ਭਾ
ਫੋਨ ਹੁੰਦੇ ਆ
ਹਾਂਜੀ
ਉਹ ਨਹੀਂ
ਫੋਨ ਤੇ
ਫੋਨ ਚ ਲੱਗ ਗਿਆ ਪਤਾ ਠੀਕ ਹੈ ਤੁਸੀਂ ਹੁਣ ਕਿਹੜੇ ਪਿੰਡ ਵੀ ਹੋਏ ਹੋ?
ਸਾਰੀ ਲੈ ਹਾਂਜੀ ਆ ਇੱਥੇ ਰੱਖ ਮੇਰਾ ਬਾਹਰ ਜਾਣਾ ਅੱਛਾ ਇਦਾਂ ਹੈਗਾ ਨਾ
ਕਿਹੜਾ ਪਿੰਡ ਹੈ ਤੁਹਾਡਾ ਉੱਦਾਂ
ਮੁਕੇਰੀਆਂ ਨਾਲ ਮਲਕੋਵਾਲ।
ਅੱਛਾ ਤੁਸੀਂ ਮਲਕੋਵਾਲ ਤੋਂ ਆਏ ਹੋ ਹੁਣ ਅੱਛਾ ਤੁਸੀਂ ਜਹਾਨਪੁਰ ਤੋਂ ਤੇ ਹੁਣ ਤੁਸੀਂ ਵੈਸੇ ਦੇਖਣ ਚੱਲੇ ਹੋ ਤੁਸੀਂ ਉਹਦਾ ਫੋਨ ਤੇ ਗੱਲ ਹੋ ਰਹੀ ਆਪ ਠੀਕ ਹੈ ਸਾਰੇ
ਹਾਂਜੀ ਜਾਨਪੁਰ ਤੋਂ। ਹਾਂਜੀ ਹਾਂਜੀ ਠੀਕ ਹੈ ਮੁਸ ਠੀਕ ਵੀ ਕਾਹਦੇ ਆ ਕਦੀ ਇੱਧਰ ਖੀਰੇ ਕਦੀ ਇੱਧਰ।
ਹਾਂ
ਪਹਿਲਾਂ
ਪਰਚੀ ਸਾਡੀ ਵੀ ਸਿੱਧੀ ਆ।
ਪਾਰ ਆ ਥੋੜੇ ਬੰਦੇ।
ਫਸੇ ਦੇ ਉਹਨਾਂ ਦਾ ਰੋਟੀ ਪਾਣੀ ਦਾ ਵੀ ਔਖਾ ਆ।
ਭਾਜੀ ਮੇਰੇ ਵੀਰ ਬਣ ਕੇ ਸਿਲੰਡਰ ਵੀ ਕੱਢੋ ਬਾਹਰ ਆਪ ਵੀ ਆ ਜਾਓ ਤੇ ਇਹਨਾਂ ਨੂੰ ਜਾਣ ਦਿਓ
ਹਾਂ
ਲੇਡੀਜ਼
ਹਾਂ ਉਹ
ਹਾਂ ਠੀਕ ਹੈ
ਚਲੋ ਲਾਓ
ਇਹ ਪਤਾ ਕਿਆ ਹੈ ਉਹਨਾਂ ਨੇ ਉੱਥੇ ਆ, ਬਸ ਇਹ ਹੈ।
ਠੀਕ ਹੈ ਠੀਕ ਹੈ
ਲਾਓ ਲਾਓ ਗੇੜਾ ਲਾਓ
ਅੱਛਾ ਇਹ ਤੁਸੀਂ ਇਹ ਸਾਰੇ ਇਕੱਠੇ ਇੱਕੋ ਜਗ੍ਹਾ ਚੱਲੇ ਹੋ ਉੱਥੇ ਹੀ ਜਾਂ ਇਹ ਹੋਰ ਆਏ ਕਿਤੋਂ
ਇਹ ਨਹੀਂ ਇਹ ਸਿਸਟਰ ਹੈ ਉਨਕੀ
ਇਹ ਉਹ ਸੰਸਕਾਰ ਵਾਸਤੇ ਆਏ ਨੇ।
ਅੱਛਾ ਸੰਸਕਾਰ ਵਾਸਤੇ।
ਇਹ ਸਿਸਟਰ ਹੈ ਹਾਂਜੀ ਹਾਂਜੀ ਹਾਂਜੀ।